ਝੋਨੇ ਦੀ ਪਰਾਲੀ ਨੂੰ ਨਾ ਸਾੜਨ ਨੂੰ ਲੈ ਕੇ ਭਾਰਤ ਸਰਕਾਰ ਦੇ ਫਾਜ਼ਿਲਕਾ ਵਿੱਚ ਪੈਂਦੇ ਕ੍ਰਿਸ਼ੀ ਵਿਗਿਆਨ ਕੇਂਦਰ ਵੱਲੋਂ ਜ਼ਿਲ੍ਹੇ ਦੇ ਦੋ ਪਿੰਡਾਂ ਨੂੰ ਗੋਦ ਲਿਆ ਗਿਆ ਹੈ, ਜਿੱਥੇ ਕਿਸਾਨਾਂ ਨੂੰ ਢਾਈ ਹਜ਼ਾਰ ਫੀ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਵੀ ਦਿੱਤਾ ਜਾਵੇਗਾ। ਕ੍ਰਿਸ਼ੀ ਵਿਗਿਆਨ ਕੇਂਦਰ ਫਾਜ਼ਿਲਕਾ ਦੇ ਪ੍ਰਭਾਰੀ ਪ੍ਰਿਥਵੀ ਰਾਜ ਨੇ ਦੱਸਿਆ ਕਿ ਜ਼ਿਲ੍ਹੇ ਦੇ ਦੋ ਪਿੰਡਾਂ ਨੂਰਪੁਰ ਅਤੇ ਸ਼ਾਹਪੁਰ ਨੂੰ ਗੋਦ ਲਿਆ ਗਿਆ ਹੈ। ਦੂਜੇ ਪਾਸੇ ਕਰਨੈਲ ਸਿੰਘ ਅਤੇ ਹੋਰਨਾਂ ਕਿਸਾਨਾਂ ਦਾ ਕਹਿਣਾ ਹੈ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਇਹ ਪ੍ਰੋਜੈਕਟ ਫਾਜ਼ਿਲਕਾ ਨੂੰ ਦਿੱਤਾ ਗਿਆ ਹੈ, ਜਿਸ ਤਹਿਤ ਸ਼ੁਰੂਆਤ ਵਿੱਚ ਦਸ ਕਿਸਾਨਾਂ ਨੂੰ ਜੈਵਿਕ ਖਾਦ ਉਪਲਬਧ ਕਰਵਾਈ ਗਈ ਹੈ। ਹਾਲਾਂਕਿ ਸੌ ਕਿਸਾਨਾਂ ਨੂੰ ਇਹ ਖਾਦ ਉਪਲਬਧ ਕਰਵਾਈ ਜਾਵੇਗੀ, ਜਿਨ੍ਹਾਂ ਨੂੰ ਜੈਵਿਕ ਖੇਤੀ ਨਾਲ ਜੋੜਿਆ ਜਾਵੇਗਾ।
ਸ਼ਾਹਪੁਰ ਤੇ ਨੂਰਪੁਰ ਦੋ ਪਿੰਡ ਜਿਹੜੇ ਗੋਦ ਲਏ ਨੇ, ਅਸੀਂ ਉਹਨਾਂ ਦੇ ਵਿੱਚ ਜਿਹੜਾ ਡੈਮੋ ਇੰਸਟੀਚਿਊਟ ਦਾ ਕੰਮ ਕਰੇਗਾ ਜੋ ਫਾਰਮਰ, ਉਹਨੂੰ ਢਾਈ ਹਜ਼ਾਰ ਰੁਪਇਆ ਪਰ ਏਕੜ ਦੇ ਹਿਸਾਬ ਨਾਲ ਜਿਹੜਾ ਹੈ ਪੈਸਾ ਦੇਵਾਂਗੇ, ਉਹਦੇ ਖਾਤੇ 'ਚ ਪਾਵਾਂਗੇ। ਤੇ ਉਹ ਤੋਂ ਬਾਅਦ ਅਸੀਂ ਅਵੇਅਰਨੈਸ ਦੇ ਦੋ ਪ੍ਰੋਗਰਾਮ ਜਿਹੜੇ ਹੈ ਸ਼ਾਹਪੁਰ ਤੇ ਨੂਰਪੁਰ 'ਚ ਕੀਤੇ ਹੈ, ਦੋ ਸਕੂਲਾਂ 'ਚ ਕੀਤੇ ਹੈ, ਕਾਲਜ ਲੈਵਲ ਤੇ ਕੀਤੇ ਹੈ, ਬਾਕੀ ਇੱਕ ਬਲਾਕ ਲੈਵਲ ਤੇ ਅਸੀਂ ਪ੍ਰੋਗਰਾਮ ਅਰਨੀ ਵਾਲੇ ਕਰਾਂਗੇ।
ਅਸੀਂ ਜੈਵਿਕ ਖੇਤੀ ਦੇ ਨਾਲ ਕੋਸ਼ਿਸ਼ ਕਰ ਰਹੇ ਕਿਸਾਨਾਂ ਨੂੰ ਜੋੜਿਆ ਜਾਵੇ। ਇਹ ਵਰਮੀ ਕੰਪੋਸਟ ਇੱਕ ਵਧੀਆ ਤਰੀਕਾ ਸਾਨੂੰ ਵਧੀਆ ਜੈਵਿਕ ਖਾਦ ਬਣਾਉਣ ਦਾ, ਕਿ ਕਿਸਾਨ, ਹਰ ਕਿਸਾਨ ਦੇ ਕੋਲ ਪਸ਼ੂ ਵੀ ਨੇ, ਕਿਸੇ ਕੋਲ ਦੋ, ਕਿਸੇ ਕੋਲ ਚਾਰ, ਕਿਵੇਂ ਘਰ ਦਾ ਗੋਬਰ ਹੈ। ਅਸੀਂ ਗੋਬਰ ਨੂੰ ਇਕੱਠਾ ਕਰਕੇ ਉਹਦੇ ਕੈਂਚੂਏ ਪਾ ਕੇ ਅਸੀਂ ਹੁਣ ਕੋਸ਼ਿਸ਼ ਕਰਾਂਗੇ ਕਿ ਪਰਾਲੀ ਪਰਾਲੀ ਨੂੰ ਵੀ ਕੁਤਰ ਕੇ ਪਰਾਲੀ ਤੋਂ ਵੀ ਕੰਪੋਸਟ ਬਣਾ ਕੇ ਅਸੀਂ ਆਪਦੇ ਖੇਤ ਵਿੱਚ ਪਾ ਸਕੀਏ, ਫਲਦਾਰ ਬੂਟਿਆਂ ਲਈ, ਗੰਨੇ ਲਈ, ਗਮਲਿਆਂ ਦੇ ਵਿੱਚ ਫਲਦਾਰ ਫੁੱਲਾਂ ਲਾ ਕੇ ਅਸੀਂ ਇਹਦੀ ਵਰਤੋਂ ਕਰਾਂਗੇ।